ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ ਇੰਸਟਾਗ੍ਰਾਮ ਪੇਜ sell in punjabi ਤੇ। ਕਿਸੇ ਵੀ ਤਰ੍ਹਾਂ ਦੀ ਫਰੀ ਐਡ ਕਰਵਾਉਣ ਲਈ ਮੇਰੇ ਇਸ WhatsApp number ਤੇ 5-7 ਫੋਟੋਆਂ ਜਾਂ 2 ਮਿੰਟ ਦੀ ਵੀਡੀਓ ਬਣਾ ਕੇ ਭੇਜੋ, ਤੁਹਾਡੀ ਐਡ ਫਰੀ ਕੀਤੀ ਜਾਵੇਗੀ। ਲੂਬੀ ਕੰਪਨੀ ਦੀ ਮੋਨੋਬਲਾਕ ਮੋਟਰ ਵਿਕਾਊ ਆ, 5 ਹਾਰਸ ਪਾਵਰ ਦੀ ਆ, ਚਾਲੂ ਹਾਲਾਤ, ਸਾਰਾ ਕੰਮ ਹੋਇਆ ਆ 6 ਮਹੀਨੇ ਪਹਿਲਾਂ। ਡਿਮਾਂਡ ਆ 15,000 ਰੁਪਏ, ਮਾਣ ਤਾਣ ਵੀ ਟਾਈਮ ਤੇ ਕੀਤਾ ਜਾਊਗਾ। ਇੰਜਣ ਵਿਕਾਊ ਆ 12 ਹਾਰਸ ਪਾਵਰ ਦਾ, 102 ਦਾ, ਚਾਲੂ ਹਾਲਾਤ ਆ, ਬਹੁਤ ਘੱਟ ਚੱਲਿਆ ਆ। ਡਿਮਾਂਡ ਆ 14,000 ਰੁਪਏ, ਮਾਣ ਤਾਣ ਵੀ ਕੀਤਾ ਜਾਊ। ਏਰੀਆ ਆ ਫਿਲੌਰ, ਪੰਜਾਬ। ਜ਼ਿਆਦਾ ਜਾਣਕਾਰੀ ਲਈ 94636 32725 ਤੇ ਸੰਪਰਕ ਕਰੋ। 94636 32725।